ਬੱਚਿਆਂ ਦਾ ਪੀਓ ਚਾਹੀਦਾ ਮੈਨੂੰ ਹਾਏ ਪ੍ਰਸ਼ਾਸਨ ਨੇ ਕੋਈ ਛਾਪ ਨਹੀਂ ਲਈ ਨਾ ਕੋਈ ਛਾਪ ਨਹੀਂ ਲਈ ਅੱਜ ਸਾਰਾ ਦਿਨ ਹੋ ਗਿਆ ਹੈ ਭਗਵਾਨ ਦਾ ਮਾਲ ਕਿੱਥੇ ਉੱਜੜ ਗਿਆ ਵਾ ਅਗਰੀਬਾਂ ਦਾ ਹੈ ਨਹੀਂ ਜੇ ਅਗਰੀਬਾਂ ਦਾ ਹੈ ਨਹੀਂ ਜੇ ਉਹ ਤਗੜਿਆ ਨਾ ਹੈ ਤਗੜਿਆ ਨਾ ਹੈ

ਯਾਰ ਆਏ ਵਧੀਆ ਕੋਹਾਵਾਉ ਮੇਰੇ ਦੋ ਬਤਿਆਵਾ ਮੇਰਾ ਨਾਮ ਪ੍ਰਗਟ ਸਿੰਘ ਜੀ ਮੈਂ ਜੀ ਮੇਰੇ ਚਾਚਾ ਜੀ ਦਾ ਲੜਕਾ ਸੀਗਾ ਔਰ ਇੱਕ ਤਾਂ ਪਰਮਾਤਮਾ ਨੇ ਬਹੁਤ ਵੱਡਾ ਕਹਾਣ ਕੀਤਾ ਔਰ ਇੱਕ ਛੋਟੀ ਛੋਟੀਆਂ ਦੋ ਬੱਚੀਆਂ ਉਹਨਾਂ ਦੀਆਂ ਪਰਿਵਾਰ ਔਰ ਕੰਪਨੀ ਵਾਲਿਆਂ ਨੇ ਕੁਝ ਨਹੀਂ ਕੀਤਾ ਇਸ ਤੋਂ ਬਾਅਦ ਕੀ ਸਰਕਾਰ ਅਹੀ ਡੀਸੀ ਸਾਹਿਬ ਦਾ ਕਈ ਇੱਕ ਅਪਰੋਚ ਕੀਤੀ ਗਈ ਹੈ ਔਰ ਉਹਨਾਂ ਨੂੰ ਸਿਰਫ ਇੱਕ ਹੀ ਮੈਸੇਜ ਦਿੱਤਾ ਗਿਆ ਕਿ ਸਾਡੇ ਕੋਲ ਹਨ ਕੋਈ ਅੱਲੇ ਸਰਕਾਰ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜਾਂ ਉਧਰੋਂ ਕੋਈ ਅਲਟੀਮੇਟਮ ਨਹੀਂ ਆਇਆ ਉਸ ਤੋਂ ਬਾਅਦ ਹੀ ਕੁਝ ਹੋ ਪਾਏਗਾ ਸਾਡੀ ਸਿਰਫ ਇਹੀ ਅਪੀਲ ਹੈ ਕਿ ਛੋਟੇ-ਛੋਟੇ ਦੋ ਬੱਚਿਆਂ ਆ ਉਹਨਾਂ ਮਾਤਾ ਜੀ ਨੇ ਔਰ ਉਹਨਾਂ ਦੀ ਵਾਈਫ ਹੈ ਇਹਨਾਂ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਹੈਗਾ ਇਹ ਪ੍ਰਯੋਰ ਅਪੀਲ ਹੈ ਸਾਡੀ ਸਾਰੇ ਪਿੰਡ ਵੱਲੋਂ ਕਿ ਇਹਨਾਂ ਦਾ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਬੈਨੀਫਿਟ ਦਿੱਤਾ ਜਾਵੇ ਜੀ ਮਤਭਾਗੀ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੇ ਉਹ ਕਿੰਨੇ ਦਿਨ ਤੋਂ ਲਗਾਤਾਰ ਤੁਸੀਂ ਤੁਸੀਂ ਟੀਮਾਂ ਵੀ ਭੇਜੀਆਂ ਜਾਂਦੀਆਂ ਗੱਲ ਇਹ ਆ ਵੀ ਅੱਜ 15-16 ਦਿਨ ਤੋਂ ਉੱਤੇ ਹੋ ਗਏ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਮਾੜਾ ਇਹ ਆਸਾ ਆਇਆ ਵਾ ਗੁਰਪ੍ਰੀਤ ਸਿੰਘ ਦੋ ਤੀਆਂ ਦਾ ਬਾਪ ਸੀ ਉਹ ਉਹਦਾ ਸਿਰ ਤੇ ਸਾਇਆ ਹੈ ਨਹੀਂ ਹੈ ਮਾਂ ਉਹਦੀ ਉਦਾਂ ਵਿਧਵਾ ਸਾਹਿਬ ਨਾਲ ਤੇ ਵੇਖੋ ਉਹ ਹੀ ਕਮਾਉਂਦਾ ਕਿ ਹੈਗਾ ਸੀ ਮੁੰਡਾ ਬਹੁਤ ਨੇਕ ਸੀ ਤੇ ਰੋਜੀ ਰੋਟੀ ਲਈ 20 ਸਾਲ ਤੋਂ ਲਗਾਤਾਰ ਉੱਥੇ ਜਿਹੜਾ ਕੰਮ ਕਰ ਰਿਹਾ ਸੀ ਪਿਛਲੇ 15 16 ਦਿਨ ਤੋਂ ਉਹ ਘਾੜਦੇ ਵਿੱਚ ਫਸਿਆ ਸੀ ਤੇ ਅੱਜ ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਆ ਤੇ ਜਿਹੜੀ ਉਹ ਲਾਸ਼ ਆ ਰਹੀ ਆ ਉਥੋਂ ਸਾਡੇ ਪਿੰਡ ਤੇ ਬਹੁਤ ਵੱਡਾ ਇਹ ਜਿਹੜਾ ਅੱਜ ਟਟਰਾ ਕਰਮ ਹੋਇਆ ਵਾ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਨੀ ਚਾਹੁੰਦਾ ਵੀ ਜੇ 15 16 ਦਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ ਮੈਂ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵਾ ਵੀ ਕੰਮ ਸੇ ਕੰਮ ਇੰਨੀ ਮਾੜੀ ਹਾਲਾਤ ਐ ਇਸ ਪਰਿਵਾਰ ਦੀ ਗਰੀਬ ਪਰਿਵਾਰ ਆ ਤੇ ਇਹਨੂੰ ਮਾਲੀਬਤ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇ ਮੈਂ ਬੇਨਤੀ ਕਰੂੰਗਾ ਵੀ ਘੱਟੋ ਘਾਟ ਇਹਨਾਂ ਨੂੰ ਬੱਚਿਆਂ ਨੂੰ ਪੜਾਉਣ ਵਾਸਤੇ ਦਾ ਮਤਲਬ ਰੋਜ਼ਗਾਰ ਚੱਲੇ ਜਿਹੜਾ ਆਪਸਿਕਮ 1 ਕਰੋੜ ਰੁਪਇਆ ਸਹਾਇਤਾ ਦੇ ਕਿਤੇ ਜਾਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਕਿਉਂਕਿ ਆਪਣੀ ਮਿਹਨਤ ਲਈ ਕਿੱਡੇ ਦੂਰ ਵਿਚਾਰਾ ਇਹ ਗਿਆ ਹੈ ਪ੍ਰਦੇਸ਼ਾਂ ਦੇ ਵਿੱਚ ਚਰਾ ਕੰਮ ਕਰਨ ਲਈ ਤੇ ਤਾਂ ਕੋਈ ਇਹਦੀ ਮਤ ਪੈਨਸ਼ਨ ਲੱਗੇ ਕੋਈ ਇਹਦਾ ਘਰ ਦਾ ਰੋਜੀ ਰੋਟੀ ਚੱਲ ਸਕੇ ਕਿਉਂਕਿ ਕਮਾਉਣ ਵਾਲਾ ਕੋਈ ਹੈ ਹੀ ਨਹੀਂ ਸੀ ਤੇ ਬਹੁਤ ਮਾੜੀ ਘਟਨਾ ਹੋਈ ਹੈ ਜਿਹੜਾ ਸਾਡਾ ਪਿੰਡ ਅੱਜ 15 16 ਦਿਨ ਰੋ ਰੋ ਕੇ ਬੁਰਾ ਹੁਲਿਆ ਸਾਡੀ ਕਿਸੇ ਪ੍ਰਸ਼ਾਸਨ ਨੇ ਸਾਥ ਜੀ ਦਿੱਤਾ